ਜੀ ਭਾਜੀ,
ਕੀ ਨਾਂ ਤੁਹਾਡਾ ਤੇ ਕੀ ਗੱਲਬਾਤ ਹੋਈ ਸਾਰੀ, ਕੀ ਘਟਨਾ ਹੋਈ ਭਾਜੀ?
ਮੈਂ ਜੀ ਕਰਨਦੀਪ ਸਿੰਘ ਗਿੱਲ ਮੇਰਾ ਨਾਮ ਆ ਜੀ, ਆਮ ਪਾਰਟੀ ਦੇ ਵਰਕਰ ਹਾਂ ਜੀ ਅਸੀਂ। ਤੇ ਇਲੈਕਸ਼ਨ ਚੱਲ ਰਹੀ ਸੀ, ਸਰਪੰਚੀ ਇਲੈਕਸ਼ਨ ਚੱਲ ਰਹੀ ਸੀ, ਜਿਹਦੇ ਵਿੱਚ ਸਾਰਾ ਕੰਮ ਸਾਡੇ ਪੱਟੀ ਹਲਕੇ 'ਚ ਬਹੁਤ ਸ਼ਾਂਤੀਪੂਰਵਕ ਚੱਲ ਰਿਹਾ ਸੀ। ਪਰ ਇਹ ਅਣਸੁਖਾਵੀਂ ਘਟਨਾ ਜਿਹੜੀ ਅੱਜ ਵਾਪਰ ਗਈ ਆ, ਇਹ ਨਾ ਪੂਰਾ ਹੋਣ ਵਾਲਾ ਘਾਟਾ ਸਾਡੇ ਲਈ। ਇਹ ਘਾਟਾ ਕਦੇ ਵੀ ਨਾ ਪਾਰਟੀ ਲਈ, ਨਾ ਪਰਿਵਾਰ ਲਈ, ਨਾ ਯਾਰਾਂ ਦੋਸਤਾਂ ਲਈ ਕਦੇ ਵੀ ਪੂਰਾ ਨਹੀਂ।
ਇਹ ਵਿਅਕਤੀ ਦਾ ਨਾਂ ਕੀ ਹੈ ਇਹਦਾ, ਵਿਅਕਤੀ ਦਾ, ਕਿਹੜੇ ਪਿੰਡ ਤੋਂ ਸੀ?
ਇਹ ਵੀਰ ਜੀ ਰਾਜਵਿੰਦਰ ਸਿੰਘ ਨਾਂ ਜੀ ਇਹਦਾ, ਤਲਵੰਡੀ ਮੋਹਰ ਸਿੰਘ ਪਿੰਡ ਆ ਜੀ।
ਇਹ ਕਿੱਥੋਂ ਜਾ ਰਹੀ ਹੈ?
ਇਹ ਪੱਟੀ ਤੋਂ ਜਾ ਰਿਹਾ ਸੀ ਪਿੰਡ ਨੂੰ, ਆਪਦੇ ਵਾਪਸ ਜਾ ਰਿਹਾ।
ਇਹ ਨਵੇਂ ਬਣੇ ਸਰਪੰਚ?
ਇਹਨੇ ਪਿੰਡ ਸਰਪੰਚ ਇਹ ਨਹੀਂ ਬਣਿਆ ਸੀ, ਸਰਪੰਚ ਐਸਸੀ ਪਿੰਡ ਰਿਜ਼ਰਵ ਹੈ ਜੀ।
ਤੇ ਕਹਿੰਦੇ ਨੇ ਨਾ ਸਰਪੰਚ ਚੁਣੇ ਗਏ, ਇਹਨਾਂ ਦੀ ਪੰਚਾਇਤ?
ਹਾਂਜੀ। ਚਲੋ ਮੰਨ ਲਓ ਜੀ, ਇਹਦੇ ਨਾਲ ਜਿਹੜੇ ਬੰਦੇ ਪਿੰਡ ਦੇ ਮੋਹਤਬਰ ਬੰਦੇ ਹੁੰਦੇ, ਉਹਨਾਂ ਨਾਲ ਜਾਣਾ ਹੁੰਦਾ ਹੈ। ਸਰਪੰਚ ਐਸਸੀ ਰਿਜ਼ਰਵ ਹੈ ਜੀ ਪਿੰਡ।
ਕਿੰਨੇ ਕਿੰਨੇ ਬੰਦੇ ਸੀ ਜਿੰਨਾ ਘਟਨਾ ਨੂੰ ਅੰਜਾਮ ਦਿੱਤਾ?
ਤਿੰਨ ਬੰਦੇ ਆਏ ਸੀ ਵੀਰ ਜੀ ਉਹ ਮੋਟਰਸਾਈਕਲ ਤੇ।
ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ ਜੀ?
ਇਹ ਮਤਲਬ ਇੱਕ ਦੇ ਜਿਹਨੇ ਡੈਥ ਹੋ ਗਈ ਆ ਜੀ ਤੇ ਦੋ ਬੰਦੇ ਹੋਰ ਜ਼ਖਮੀ ਆ ਜੀ।
ਕੀ ਨਾਂ ਉਹਨਾਂ ਦੇ ਜੀ?
ਨਾਮ ਉਹਨਾਂ ਦੇ ਭਾਜੀ ਆਪਾਂ ਨੂੰ ਪਤਾ ਨਹੀਂ, ਉੱਥੇ ਪੁਲਿਸ ਪਾਰਟੀ ਨੂੰ ਲਿਖਾਤੇ ਨਾਮ ਉਹਨਾਂ ਦੇ।
ਠੀਕ ਹੈ ਜੀ।
ਹਾਂਜੀ।
ਨਿਕਲੇ ਆ ਤੇ ਪਿੰਡ ਜਾਈ ਜਾਂਦੇ ਹਾਂ, ਵੀਰ ਸਰਪੰਚ ਬਣਿਆ ਸੀ। ਮੈਂ ਵੀ ਨਾਲ ਹੀ ਗੱਡੀ ਦੇ ਮੌਜੂਦ ਸੀ। ਉਹਨਾਂ ਨੇ ਗਾੜੀ ਹੱਥ ਦਿੱਤਾ ਵਾ, ਹੱਥ ਕਰਦੇ ਹੈਲੋ ਕੀਤੀ ਆ ਤੇ ਨਾਲ ਹੀ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਕਿੰਨਾ ਨੇ ਕੁਝ ਪਤਾ ਲੱਗਾ ਕਿਹੜੇ ਕਿੰਨੇ ਕੇ ਜਾਣੇ ਸਵਾਰ ਸੀ?
ਤਿੰਨ ਜਣੇ ਮੋਟਰਸਾਈਕਲ ਤੇ ਸੀ।
ਹਾਂਜੀ।
ਦੋ ਜਣਿਆਂ ਕੋਲ ਵੈਪਨ ਸੀ, ਉਹਨਾਂ ਨੇ ਅਰੈਸਟ ਕੀਤਾ ਉਹਨਾਂ ਨੂੰ ਤੇ ਇੱਕ ਇਹਨਾਂ ਮੋਟਰਸਾਈਕਲ ਤੇ ਸੀ।
ਤੇ ਮੂੰਹ ਬੰਨੇ ਸੀ ਸਾਰੇ?
ਨਾ ਨਾ, ਮੂੰਹ ਨਹੀਂ ਬੰਨੇ ਕੋਈ।
ਤੇ ਕੁਝ ਪਤਾ ਲੱਗਾ ਕੌਣ ਸੀ ਫਿਰ ਬੰਦੇ?
ਨਹੀਂ ਨਹੀਂ, ਕੋਈ ਨਹੀਂ ਪਤਾ, ਨਹੀਂ ਇੰਨਾ ਪਤਾ ਹੀ ਨਹੀਂ, ਹੁਣ ਬੰਦੇ ਪਛਾਣ ਚ ਨਹੀਂ ਹੈਗੇ ਜਿੰਨਾ ਟਾਈਮ ਆਪਾਂ ਕਿਸੇ ਨੂੰ।
ਇਹ ਵੀਰ ਆਮ ਆਦਮੀ ਪਾਰਟੀ ਕੀ ਸੀ?
ਕਿਵੇਂ ਜੀ?
ਆਮ ਆਦਮੀ ਪਾਰਟੀ ਚ ਕਿੰਨੀ ਚਿਰ ਦਾ ਜੁੜਿਆ ਸੀ ਵੀਰ ਇਹ?
ਵੀਰ ਵਾਹਵਾ ਟਾਈਮ ਦਾ, ਜਾਣੀ ਕਿ 3 ਕੁ ਸਾਲ ਤੋਂ ਜੁੜਿਆ ਸੀ ਤੇ ਹੁਣ ਵੀ ਵੀਰ ਸਰਪੰਚ ਇਹਨਾਂ ਦੀ ਪੰਚਾਇਤ ਦਾ ਇਹਨਾਂ ਨੇ ਹੀ ਬਣਿਆ ਵਾ, ਸਰਪੰਚ ਬਣਿਆ ਵੀਰ।
ਮਤਲਬ ਮਹਿਲਾ ਸਰਪੰਚ ਬਣਾਇਆ?
ਹਾਂਜੀ, ਮਹਿਲਾ ਸਰਪੰਚ ਹੀ ਇਹਨਾਂ ਦੇ ਪਿੰਡ ਤੋਂ।
ਕੀ ਨਾਮ ਪਤਾ ਉਹਨਾਂ ਦਾ?
ਉਹਨਾਂ ਦਾ ਨਾਮ ਨਹੀਂ ਪਤਾ ਮਹਿਲਾ।
ਲੋਕ ਇਹਨਾਂ ਨੂੰ ਸਰਪੰਚ ਕਹਿ ਰਹੇ ਨੇ?
ਹਾਂਜੀ, ਚੁੱਪ ਚੁੱਪ। ਹਾਂਜੀ।
ਲੋਕ ਇਹਨਾਂ ਦਾ ਸਰਪੰਚ ਬਣਾਇਆ ਦੱਸਦੇ ਨੇ ਕਿ ਵੀਰ ਸੀ ਸਰਪੰਚ ਸੀ।
ਹਾਂਜੀ।
ਮਤਲਬ ਤੁਹਾਡਾ ਇਹਨਾਂ ਦਾ ਸੀ?
ਹਾਂ, ਇਹਨਾਂ ਦਾ।
ਹੁਣ ਕੋਈ ਆਪੋਜੀਸ਼ਨ ਕੋਈ ਹੈ ਕੋਈ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਆਪੋਜੀਸ਼ਨ ਕੋਈ ਨਹੀਂ। ਨਾ ਨਾ ਨਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਵੀਰ
ਕਿੰਨੇ ਕੁ ਵਜੇ ਕੋਲ?
5-6 ਵਜੇ।